ਅਰਵਿੰਦ ਕੇਜਰੀਵਾਲ ਕਨਵੀਨਰ ਨੇ ਜਿਹੜੇ ਮੇਨ, ਜਿਨ੍ਹਾਂ ਨੇ ਪਾਰਟੀ ਸ਼ੁਰੂ ਕੀਤੀ ਹੈ, ਉਹਨਾਂ ਨੂੰ ਹੀ ਅੱਜ ਈਡੀ ਨੇ ਗ੍ਰਿਫਤਾਰ ਕਰ ਲਿਆ।
ਜਿਹੜਾ ਬੰਦਾ ਚੰਗੇ ਸਕੂਲ ਬਣਾਉਂਦਾ, ਚੰਗੇ ਹਸਪਤਾਲ ਬਣਾਉਂਦਾ, ਲੋਕਾਂ ਦੇ ਲਈ ਸੇਵਾ ਕਰਦਾ, ਫ੍ਰੀ ਬਿਜਲੀ ਦਿੰਦਾ, ਫ੍ਰੀ ਪਾਣੀ ਦਿੰਦਾ। ਪਹਿਲਾਂ ਦਿੱਲੀ 'ਚ ਮਾਡਲ ਚਲਾਇਆ, ਹੁਣ ਪੰਜਾਬ 'ਚ ਚੱਲਦਾ ਪਿਆ। ਉਸ ਤੋਂ ਦੇਸ਼ ਦਾ ਪ੍ਰਧਾਨ ਮੰਤਰੀ ਇੰਨਾ ਡਰਦਾ ਕਿਉਂ ਪਿਆ? ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਡਰ ਹੈ ਨਾ, ਤਦੀ ਆਮ ਆਦਮੀ ਪਾਰਟੀ ਦੇ ਡਿਫਰੈਂਟ ਡਿਫਰੈਂਟ ਆਗੂਆਂ ਨੂੰ ਇਹ ਹਾਲ ਕਰ ਰਹੇ। ਪਰ ਹੁਣ ਦਿੱਲੀ ਦੀ ਸਰਕਾਰ ਜੇਲ੍ਹ 'ਚੋਂ ਚੱਲੂ। ਨਰਿੰਦਰ ਮੋਦੀ ਜੀ ਨੂੰ ਡਰ ਲੱਗਦਾ ਇੱਕੋ ਬੰਦੇ ਤੋਂ। ਤੁਸੀਂ ਅਰਵਿੰਦ ਕੇਜਰੀਵਾਲ ਨੂੰ ਤਾਂ ਕਰ ਸਕਦੇ ਹੋ ਅੰਦਰ, ਪਰ ਉਹਨਾਂ ਦੀ ਸੋਚ ਨੂੰ ਨਹੀਂ ਰੋਕ ਸਕਦੇ। ਇੱਕ ਸੋਚ ਆ।
ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਹੋਈ ਹੈ। ਪੂਰੇ ਭਾਰਤ ਦੇ ਵਿੱਚ ਪ੍ਰਦਰਸ਼ਨ ਹੋ ਰਹੇ ਨੇ। ਮੋਹਾਲੀ ਦੇ ਵਿੱਚ ਅੱਜ ਪ੍ਰਦਰਸ਼ਨ ਹੋਇਆ ਸੀ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਆਗੂਆਂ ਦੇ, ਮੰਤਰੀਆਂ ਦੀ, ਐਮਐਲਏਆਂ ਦੀ ਚੰਡੀਗੜ੍ਹ ਪੁਲਿਸ ਵੱਲੋਂ ਗ੍ਰਿਫਤਾਰੀ ਕੀਤੀ ਹੈ। ਤਾਂ ਗ੍ਰਿਫਤਾਰੀ ਤੋਂ ਬਾਅਦ ਛੱਬੀ ਸੈਕਟਰ ਪੁਲਿਸ ਸਟੇਸ਼ਨ ਤੋਂ ਬਾਹਰ ਨਿਕਲ ਰਹੇ ਨੇ। ਤਾਂ ਸੰਨੀ ਸਿੰਘ ਆਹਲੂਵਾਲੀਆ ਸਾਡੇ ਨਾਲ ਨੇ, ਚੇਅਰਮੈਨ ਨੇ। ਚੇਅਰਮੈਨ ਸਾਹਿਬ, ਕਿਵੇਂ ਦੇਖਦੇ ਹੋ ਕਿ ਤੁਹਾਡੇ ਅਰਵਿੰਦ ਕੇਜਰੀਵਾਲ ਕਨਵੀਨਰ ਨੇ ਜਿਹੜੇ ਮੇਨ, ਜਿਨ੍ਹਾਂ ਨੇ ਪਾਰਟੀ ਸ਼ੁਰੂ ਕੀਤੀ ਹੈ, ਉਹਨਾਂ ਨੂੰ ਹੀ ਅੱਜ ਈਡੀ ਨੇ ਗ੍ਰਿਫਤਾਰ ਕਰ ਲਿਆ?
ਦੇਖੋ, ਬੜੀ ਸ਼ਰਮ ਦੀ ਗੱਲ ਹੈ ਕਿ ਜਿਹੜਾ ਬੰਦਾ ਚੰਗੇ ਸਕੂਲ ਬਣਾਉਂਦਾ, ਚੰਗੇ ਹਸਪਤਾਲ ਬਣਾਉਂਦਾ, ਲੋਕਾਂ ਦੇ ਲਈ ਸੇਵਾ ਕਰਦਾ, ਫ੍ਰੀ ਬਿਜਲੀ ਦਿੰਦਾ, ਫ੍ਰੀ ਪਾਣੀ ਦਿੰਦਾ। ਪਹਿਲਾਂ ਦਿੱਲੀ 'ਚ ਮਾਡਲ ਚਲਾਇਆ, ਹੁਣ ਪੰਜਾਬ 'ਚ ਚੱਲਦਾ ਪਿਆ। ਉਸ ਤੋਂ ਦੇਸ਼ ਦਾ ਪ੍ਰਧਾਨ ਮੰਤਰੀ ਇੰਨਾ ਡਰਦਾ ਕਿਉਂ ਪਿਆ? ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਡਰ ਹੈ ਨਾ, ਤਦੀ ਆਮ ਆਦਮੀ ਪਾਰਟੀ ਦੇ ਡਿਫਰੈਂਟ ਡਿਫਰੈਂਟ ਆਗੂਆਂ ਨੂੰ ਇਹ ਹਾਲ ਕਰ ਰਹੇ। ਪਰ ਹੁਣ ਦਿੱਲੀ ਦੀ ਸਰਕਾਰ ਜੇਲ੍ਹ ਚੋਂ ਚੱਲੂਗੀ। ਹੁਣ ਜੋ ਇਹ ਲੋਕ ਕਰ ਸਕਦੇ ਕਰੀ ਜਾਣ, ਪਰ ਸੈਂਟਰ ਦੇ ਅੰਦਰ ਹੁਣ ਇੰਡੀਆ ਗੱਠਜੋੜ ਨੇ ਜਿਹੜਾ ਕਰਨਾ ਸੀਗਾ, ਉਹ ਗੱਠਜੋੜ ਤਾਂ ਹੋ ਲਿਆ। ਹੁਣ ਪੰਜਾਬ 'ਚ ਆਮ ਆਦਮੀ ਪਾਰਟੀ ਸੀਟਾਂ ਜਿੱਤੇਗੀ, ਬਾਕੀ ਪੂਰੇ ਦੇਸ਼ 'ਚ ਇੰਡੀਆ ਦਾ ਜਿਹੜਾ ਗੱਠਜੋੜ ਹੋਇਆ ਉਹ ਸੀਟਾਂ ਜਿੱਤੇਗਾ। ਔਰ ਇੱਕ ਗੱਲ ਕਲੀਅਰ ਹੈ ਕਿ ਨਰਿੰਦਰ ਮੋਦੀ ਜੀ ਨੂੰ ਡਰ ਲੱਗਦਾ ਇੱਕੋ ਬੰਦੇ ਤੋਂ। ਤੁਸੀਂ ਅਰਵਿੰਦ ਕੇਜਰੀਵਾਲ ਨੂੰ ਤਾਂ ਕਰ ਸਕਦੇ ਹੋ ਅੰਦਰ, ਪਰ ਉਹਨਾਂ ਦੀ ਸੋਚ ਨੂੰ ਨਹੀਂ ਰੋਕ ਸਕਦੇ। ਇੱਕ ਸੋਚ ਆ। ਔਰ ਅੱਜ ਅਸੀਂ ਪ੍ਰੋਟੈਸਟ ਕਰ ਰਹੇ ਸੀ, ਤੇਤੀ ਸੈਕਟਰ ਜਾ ਰਹੇ ਸੀ, ਪਰ ਉਹਨਾਂ ਨੂੰ ਫਿਰ ਤਕਲੀਫ ਹੋ ਗਈ ਤੇ ਸਾਨੂੰ ਤੇਤੀ ਸੈਕਟਰ ਬੀਜੇਪੀ ਦੇ ਦਫ਼ਤਰ ਨਹੀਂ ਜਾਣ ਦਿੱਤਾ। ਉਹਦੀ ਜਗ੍ਹਾ ਦੇ ਉੱਤੇ ਸਾਨੂੰ ਸਾਰਿਆਂ ਨੂੰ ਛੱਬੀ ਦੀ ਪੁਲਿਸ ਲਾਈਨ ਲੈ ਆਂਦਾ। ਇਹ ਹਾਲ ਹੈ, ਇਹ ਧੱਕਾ ਦੇਸ਼ ਦੇ ਅੰਦਰ ਡਿਕਟੇਟਰਸ਼ਿਪ ਦਾ। ਔਰ ਨਰਿੰਦਰ ਮੋਦੀ ਜਿਸ ਹਿਸਾਬ ਨਾਲ ਦੇਸ਼ ਨੂੰ ਚਲਾਉਣ ਤੇ ਲੱਗੇ, ਡਿਕਟੇਟਰ ਬਣ ਗਏ, ਜਿਵੇਂ ਪਿਊਟਿਨ ਹੈ ਉਵੇਂ ਇਹ ਕੰਮ ਕਰ ਰਿਹਾ। ਪਰ ਕੋਈ ਨਹੀਂ, ਲੋਕੀ ਸਭ ਕੁਝ ਦੇਖ ਰਹੇ ਆ। ਚੰਡੀਗੜ੍ਹ 'ਚ ਜਿਵੇਂ ਇਹਨਾਂ ਨੇ ਧੱਕਾ ਕੀਤਾ ਸੀਗਾ ਜਿਸ ਹਿਸਾਬ ਨਾਲ, ਉਹ ਧੱਕਾ ਤੁਸੀਂ ਦੇਖ
ਖੁੰਦਕ ਤਾਂ ਨਹੀਂ ਕਿਤੇ ਖਾ ਰਹੀ ਚੰਡੀਗੜ੍ਹ ਦੇ ਵਿੱਚ ਸੁਪਰੀਮ ਕੋਰਟ ਤੁਸੀਂ ਫਟਕਾਰ ਮਰਾਈ ਹੈ ਬੀਜੇਪੀ ਸਰਕਾਰ ਨੂੰ, ਕਿਉਂਕਿ ਕਿਰਨ ਖੈਰ ਜੀ ਵੀ ਉਸ ਤੋਂ ਬਾਅਦ ਸ਼ਾਂਤ ਹੋ ਗਏ ਨੇ।
ਦੇਖੋ, ਕਿਰਨ ਖੇਰ ਵੀ ਸ਼ਾਂਤ ਹੈ, ਬੀਜੇਪੀ ਵੀ ਸ਼ਾਂਤ ਹੈ ਤੇ ਡਰੀ ਹੋਈ ਹੈ। ਉਸ ਡਰ ਕਰਕੇ ਇਹ ਸਾਰਾ ਕੰਮ ਹੋ ਰਿਹਾ। ਔਰ ਤੁਸੀਂ ਦੇਖ ਸਕਦੇ ਹੋ ਕਿ ਕਿਸ ਹਿਸਾਬ ਨਾਲ ਘਬਰਾਏ ਹੋਏ ਨੇ, ਜਿਹਦੇ ਕਰਕੇ ਅਰਵਿੰਦ ਕੇਜਰੀਵਾਲ ਜੀ ਨੂੰ ਅੰਦਰ।
ਕਹਿੰਦਾ ਇਮਾਨਦਾਰ ਕੱਟੜ ਬਣਦੇ ਸੀ, ਤੁਹਾਡੇ ਵਿਰੋਧੀ ਧਿਰਾਂ ਇਹ ਕਹਿ ਰਹੀਆਂ ਨੇ ਕਿ ਸੌ ਸੌ ਕਰੋੜ ਰੁਪਏ ਦੇ ਘੁਟਾਲੇ ਆਣੇ ਸਾਹਮਣੇ। ਹੁਣ ਦੇਖਿਓ ਕਿ ਈਡੀ ਨੇ ਅੱਠ ਦਿਨ ਦਾ ਰਿਮਾਂਡ ਵੀ ਮੰਗ ਲਿਆ।
ਨਹੀਂ, ਸਭ ਤੋਂ ਵੱਡੀ ਗੱਲ ਇੱਕੋ ਹੀ ਹੈ ਕਿ ਈਡੀ ਤਾਂ ਈਡੀ, ਸੀਬੀਆਈ ਇਹਨਾਂ ਦੀ ਪ੍ਰਾਈਵੇਟ ਕੰਪਨੀਆਂ ਨੇ, ਔਰ ਪ੍ਰਾਈਵੇਟ ਕੰਪਨੀਆਂ ਕੀ ਕਰ ਰਹੀਆਂ ਨੇ? ਇਹਨਾਂ ਦੀ ਹੱਕ ਲਈ ਲੋਕਾਂ ਨੂੰ ਇਲੈਕਸ਼ਨ ਰੋਕਣ ਤੋਂ ਬਚਾ ਰਹੀਆਂ ਵੀ ਇਲੈਕਸ਼ਨ ਹੀ ਨਾ ਲੜਨ। ਅਰਵਿੰਦ ਕੇਜਰੀਵਾਲ ਜੀ ਨੂੰ ਅੰਦਰ ਕਰਨ ਦਾ ਇੱਕੋ ਕਾਰਨ ਹੈ ਕਿ ਸਟ੍ਰੈਟਜਿਸਟ ਬੰਦਾ, ਅੱਗੇ ਦੋ ਸਟੇਟਾਂ ਦਸ ਸਾਲਾਂ ਸਰਕਾਰ ਚਲਾਤੀ, ਹੁਣ ਇਸੇ ਹਿਸਾਬ ਨਾਲ ਸਰਕਾਰ ਜਿਹੜੀ ਹੈ ਫਿਰ ਨਾ ਬਣ ਜਾਏ ਇਹਨਾਂ ਦੀ। ਇਸ ਕਰਕੇ ਜੇ ਇਹਨਾਂ ਦੀ ਸ਼ਰਤਾਂ ਮੰਨ ਲਓ ਤੇ ਈਡੀ ਸੀਬੀਆਈ ਉਸੇ ਦਿਨ ਛੱਡ ਦਿੰਦੇ, ਜੇ ਨਾ ਮੰਨੋ ਤੇ ਅੰਦਰ ਕਰਦੇ। ਉਹੀ
ਵਿਰੋਧੀ ਧਿਰਾਂ ਇਹ ਵੀ ਕਹਿ ਰਹੀਆਂ ਨੇ ਕਿ ਹੁਣ ਅਗਲਾ ਨੰਬਰ ਪੰਜਾਬ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ, ਉਹੀ ਪਾਲਿਸੀ ਪੰਜਾਬ ਦੇ ਵਿੱਚ ਚੱਲ ਰਹੀ ਹੈ, ਐਕਸਾਈਜ਼ ਪਾਲਿਸੀ।
ਨਹੀਂ ਨਹੀਂ, ਐਦਾਂ ਹੈ ਕਿ ਪੰਜਾਬ ਦੇ ਅੰਦਰ ਪੰਜਾਬ ਦੇ ਮੁੱਖ ਮੰਤਰੀ ਨੂੰ ਕਰ ਲੈਣ, ਚੀਮਾ ਸਾਹਿਬ ਨੂੰ ਕਰ ਲੈਣ, ਸਾਨੂੰ ਕਰ ਲੈਣ, ਇਹ ਤਾਂ ਇਹਨਾਂ ਦਾ ਇੱਕੋ ਮਕਸਦ ਹੈ। ਇਹਨਾਂ ਮਕਸਦ ਹੈ ਕੋਈ ਕੰਟੈਸਟ ਹੀ ਨਾ ਕਰੇ ਇਲੈਕਸ਼ਨ, ਹੋਰ ਕੋਈ ਮਕਸਦ ਨਹੀਂ। ਡਿਕਟੇਟਰਸ਼ਿਪ ਦਾ ਮਕਸਦ ਹੈ, ਹੋਰ ਕੋਈ ਮਕਸਦ ਨਹੀਂ। ਪਰ ਕੋਈ ਨਹੀਂ, ਲੋਕੀ ਸਭ ਕੁਝ ਦੇਖ ਰਹੇ ਔਰ ਜਿਸ ਹਿਸਾਬ ਨਾਲ ਚੱਲ ਰਿਹਾ ਕੰਮ, ਇਹ ਜ਼ਰੂਰ ਸਾਰੇ ਇਲੈਕਸ਼ਨ ਹਾਰਨਗੇ।
ਠੀਕ ਹੈ, ਬਿਲਕੁਲ। ਤੁਸੀਂ ਦੇਖੋ, ਸਨੀ ਸਿੰਘ ਆਹਲੂਵਾਲੀਆ ਜਿਹੜੇ ਚੇਅਰਮੈਨ ਨੇ, ਉਹਨਾਂ ਵੱਲੋਂ ਆਪਣੇ ਵਿਚਾਰ ਦਿੱਤੇ ਨੇ। ਉਹਨਾਂ ਵੱਲੋਂ ਦੱਸਿਆ ਗਿਆ ਕਿ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਗ੍ਰਿਫਤਾਰ ਕੀਤਾ ਗਿਆ, ਉਸ ਦੇ ਰੋਸ ਦੇ ਵਿੱਚ ਅੱਜ ਪ੍ਰਦਰਸ਼ਨ ਸੀ, ਜਿਸ ਨੂੰ ਲੈ ਕੇ ਉਹਨਾਂ ਨੂੰ ਦੱਸਿਆ ਗਿਆ ਕਿ ਬੀਜੇਪੀ ਸਰਕਾਰ ਅਰਵਿੰਦ ਕੇਜਰੀਵਾਲ ਡਰੀ ਹੋਈ ਹੈ ਕਿ ਅਗਰ ਪ੍ਰਧਾਨ ਮੰਤਰੀ ਨੂੰ ਟੱਕਰ ਦੇ ਸਕਦਾ ਤਾਂ ਅਰਵਿੰਦ ਕੇਜਰੀਵਾਲ ਦੇ ਸਕਦਾ, ਕਿ ਆਉਣ ਵਾਲੇ ਦਿਨਾਂ 'ਚ ਪ੍ਰੋਟੈਸਟ ਜਾਰੀ ਹੈ ਅਗਰ ਸਾਡੇ ਅਰਵਿੰਦ ਕੇਜਰੀਵਾਲ ਨੂੰ ਨਾ ਛੱਡਿਆ ਗਿਆ। ਤੁਹਾਡੇ ਕੈਮਰਾਮੈਨ ਜਸਪ੍ਰੀਤ ਦੇ ਨਾਲ ਹਰਤੇਜ ਸਿੰਘ।